ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਇੱਕ ਖੁੱਲੀ ਬਾਡੀ ਬਣਤਰ ਦੀ ਚੰਗੀ ਮਜ਼ਬੂਤ ਦੋ ਦੰਦ ਮਾਰਵਾੜੀ ਬਛੇਰੀ ਦਿਖਾਉਣੀ ਆ ਸੇਲ ਵਾਲੀ। ਇਹਦੀ ਮਾਂ-ਬਾਪ ਵਾਲੇ ਪਾਸਿਓਂ ਤੋਂ ਬਲੱਡ ਲਾਈਨ ਬਹੁਤ ਜ਼ਿਆਦਾ ਚੰਗੀ ਆ। ਪਿਓ ਹੈਗਾ ਇਹਦਾ ਚੈਂਪੀਅਨ ਘੋੜਾ ਖਲੀਫਾ, ਜਿਹੜਾ ਕਿ ਆਪ ਬੁਲੰਦ ਦਾ। ਤਕਰੀਬਨ ਆਪਾਂ ਸਾਰੇ ਜਾਣਦੇ ਹਾਂ ਵੀ ਖਲੀਫੇ ਨੇ ਇੰਡੀਆ ਦੇ ਕਿਸੇ ਵੀ ਕੋਨੇ ਦੇ ਵਿੱਚੋਂ ਸ਼ੋਅ ਜਿੱਤਣ ਕੰਨੀਓਂ ਨਹੀਂ ਛੱਡਿਆ। ਸੋ ਬਾਪ ਇਹਦਾ champion khalifa ਆ ਗਿਆ ਤੇ ਮਾਂ ਜਿਹੜੀ ਇਹਦੀ ਉਹ ਰਤਨਾਕਰ ਘੋੜੇ ਦੀ ਆ। ਬਲੱਡ ਲਾਈਨ ਦੋਨਾਂ ਪਾਸਿਆਂ ਤੋਂ ਬੜੀ ਚੰਗੀ ਆ ਤੇ ਕੱਦ ਆ ਜਿਹੜਾ ਵਛੇਰੀ ਦਾ 60 ਇੰਚ ਆ। ਮੌਕੇ ਤੇ ਇਹ 2 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਸਰਤਾਜ ਤੋਂ, ਜਿਹੜਾ ਸੰਧੂ ਸਟੱਡ ਫਾਰਮ ਡੋਡ ਵਾਲਿਆਂ ਦੇ ਕੋਲੇ ਆ ਨਾ ਸਰਤਾਜ ਘੋੜਾ, ਉਸ ਘੋੜੇ ਤੋਂ ਇਹ ਗੱਭਣ ਚੈੱਕ ਪਾਸ ਆ। ਘੋੜੇ ਦੇ ਉਹਦੇ ਵੀ ਰਿਜ਼ਲਟ ਬਹੁਤ ਸ਼ਾਨਦਾਰ ਆਏ ਵੇ ਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਚੰਗੀ ਮਜ਼ਬੂਤ ਚੰਗੀ ਬਲੱਡ ਲਾਈਨ ਦੀ, ਜਿਵੇਂ ਤੁਸੀਂ ਦੇਖ ਸਕਦੇ ਹੋ ਇਹਦੇ ਮੱਥੇ ਦੇ ਉੱਤੇ ਪਾਨ ਦਾ ਪੱਤਾ ਜਾ ਤੇ ਬਾਕੀ ਸਾਰੀ ਕਾਲੀ ਆ। ਇਹ ਮਜ਼ਬੂਤ ਬਹੁਤ ਜ਼ਿਆਦੇ ਆ, ਹੱਡ ਗੋਡੇ ਦੀ ਨਰੋਈ ਆ ਤੇ ਬਾਡੀ ਬਹੁਤ ਜ਼ਿਆਦਾ ਖੁੱਲੀ ਆ, ਪੇਟ ਪੂਟ ਬਹੁਤ ਜ਼ਿਆਦਾ ਬਣਾਊ, ਬੱਚਾ ਵੀ ਸਾਈਜ਼ ਦੇ ਵਿੱਚ ਇਹ ਚੰਗਾ ਦੇਊਗੀ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਚੰਗੀ ਗੱਭਣ ਮਾਰਵਾੜੀ ਬਛੇਰੀ ਨਵੇਂ ਹਾਣ ਦੀ ਨਵੀਂ ਉਮਰ ਦੀ ਦੋ ਦੰਦ ਖਰੀਦਣਾ ਚਾਹੁੰਦਾ ਤਾਂ ਵੀਡੀਓ ਕੰਨੀ ਕਰ ਲਿਓ ਗੌਰ। ਸਕਰੀਨ ਦੇ ਉੱਤੇ ਆਪਾਂ ਬਿੰਦਰ ਤੇ ਭਿੰਦਰ ਸੰਧੂ ਦਾ ਕੰਟੈਕਟ ਨੰਬਰ ਦੇਤਾ, ਨੰਬਰ ਦੋਨੇ ਨੋਟ ਕਰ ਲਓ, ਜਿਹੜੇ ਤੇ ਮਰਜ਼ੀ ਫੋਨ ਲਾ ਲਿਓ। 94641 08699 ਤੇ ਦੂਜਾ ਨੰਬਰ ਆ ਜਿਹੜਾ 94637 79455। ਦੋਨਾਂ ਨੰਬਰਾਂ 'ਚੋਂ ਜਿਹੜੇ ਤੇ ਮਰਜ਼ੀ ਫੋਨ ਲਾ ਲਿਓ। ਫਰੀਦਕੋਟ ਏਰੀਆ ਗਾ ਬਾਈ ਹੋਣਾਂ ਦਾ। ਤੇ ਬਾਕੀ ਗੌਰ ਨਾਲ ਵੀਡੀਓ ਦੇਖ ਲਓ, ਬੱਚੀ ਦੇ ਵਿੱਚ ਘਾਟ ਕੋਈ ਨਹੀਂ, ਮਜ਼ਬੂਤ ਬਹੁਤ ਜ਼ਿਆਦੇ ਆ, ਮੂੰਹ ਮਹਾਂਦਰੇ ਦੀ ਵੀ ਸੋਹਣੀ ਆ, ਬਲੱਡ ਲਾਈਨ ਖਾਨਦਾਨ ਆ ਜਿਹੜਾ ਉਹ ਵੀ ਦੋਨਾਂ ਪਾਸਿਆਂ ਤੋਂ ਚੰਗਾ ਆ ਗਿਆ। ਤੇ 2 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਜੀ ਇਹ ਸਰਤਾਜ ਤੋਂ, ਜਿਹੜਾ ਸੰਧੂ ਸਟੱਡ ਫਾਰਮ ਵਾਲਿਆਂ ਦੇ ਕੋਲ ਹੀ ਆ। ਮਾਰਵਾੜੀ ਘੋੜਾ ਬਹੁਤ ਜ਼ਿਆਦਾ ਚੰਗਾ, ਸੋਹਣੇ ਰਿਜ਼ਲਟ ਆਏ ਵੇ ਆ ਉਸ ਘੋੜੇ ਦੇ। ਸੋ ਜਿਹਨੇ ਵੀ ਘੋੜੀ ਖਰੀਦਣੀ ਹੋਈ ਦੋਨਾਂ ਨੰਬਰਾਂ 'ਚੋਂ ਜਿਹੜੇ ਤੇ ਮਰਜ਼ੀ ਕਾਲ ਕਰ ਲਿਓ। ਪ੍ਰੋਪਰ ਜਿਵੇਂ ਮੈਂ ਤੁਹਾਨੂੰ ਹਾਈਟ ਦੱਸੀ ਆ, ਉਹ ਜਦੋਂ ਮਰਜ਼ੀ ਤੁਸੀਂ ਕੋਈ ਵੀ ਭਰਾ ਜਾ ਕੇ ਤਸੱਲੀ ਕਰ ਸਕਦੇ ਹੋ। 60 ਇੰਚ ਪ੍ਰੋਪਰ ਉਤਰੂਗੀ, ਇਦੂ ਘਟਦੀ ਨਹੀਂ ਘੋੜੀ। ਸੁੰਬਾ ਸਾਂਬਾਂ ਦੀ ਬੜੀ ਮਜ਼ਬੂਤ ਆ, ਵੈਸੇ ਵੀ ਸਾਊ ਸ਼ਰੀਫ ਆ ਤੇ ਵੱਡੀ ਗੱਲ ਆ ਗੱਭਣ ਚੈੱਕ ਪਾਸ ਆ 2 ਮਹੀਨਿਆਂ ਦੀ। ਸੋ ਤੁਸੀਂ ਆਪਦੀ ਤਸੱਲੀ ਦੇ ਨਾਲ ਚੈੱਕ ਕਰਵਾ ਕੇ ਕਿਸੇ ਵੀ ਡਾਕਟਰ ਤੋਂ ਘੋੜੀ ਖਰੀਦ ਸਕਦੇ ਹੋ। ਆਹ ਕੁਛ ਕੁ ਆਪਾਂ ਇਹਦੀਆਂ ਫੋਟੋਆਂ ਵੀ ਸ਼ੇਅਰ ਕਰਤੀਆਂ, ਬਾਕੀ ਦੀ ਜਿਹੜੀ ਕੋਈ ਗੱਲਬਾਤ ਆ ਰੇਟ ਦੇ ਬਾਰੇ ਆ ਉਹ ਤੁਸੀਂ ਬਾਈ ਹੋਣਾਂ ਨੂੰ ਫੋਨ ਲਾ ਕੇ ਕਰ ਸਕਦੇ ਹੋ। ਤੇ ਘੋੜੀ ਤੁਸੀਂ ਪਿੰਡ ਡੋਡ ਜਾ ਕੇ ਦੇਖ ਕੇ ਸੰਧੂ ਸਟੱਡ ਫਾਰਮ ਤੇ ਖਰੀਦ ਸਕਦੇ ਹੋ। ਚੰਗੀ ਬਹੁਤ ਜ਼ਿਆਦੇ ਆ, ਮੂੰਹ ਮਹਾਂਦਰੇ ਦੀ ਸੋਹਣੀ ਆ, ਕੰਨ ਵੀ ਚੰਗਾ ਸ਼ੌਕੀਨ ਆ, ਧੌਣ ਧੂਣ ਲੰਮੀ ਆ, ਖੁੱਲੀ ਬਾਡੀ ਦੀ ਮਜ਼ਬੂਤ ਵਛੇਰੀ ਆ। ਦੋਸਤੋ ਗੌਰ ਕਰ ਲਿਓ ਜਿਹਨੇ ਲੈਣੀ ਹੋਈ।